ਹਾਂ
ਕਿੱਥੋਂ ਲਿਆਉਣਾ ਚਿੱਟਾ ਕੀ ਨਾਮ ਉਹਦਾ?
ਜੌਲੀਆਂ ਤੋਂ ਵੀਰੇ। ਜੌਲੀਆਂ ਵੀਰੇ ਜਿਹਦੇ ਮਰਜ਼ੀ ਘਰੇ ਮਿਲਦਾ
ਨਾ
ਜੀਤੋ ਤੂੰ ਲੈ ਕੇ ਆਉਣਾ ਉੱਥੇ ਦੱਸਦਾ।
ਹਾਂ, ਹਰ ਇੱਕ ਦੇ ਮਿਲ ਜਾਂਦਾ ਵੀਰੇ।
ਪੱਕਾ ਪਾਣੀ ਕਿਹੜਾ ਤੇਰਾ?
ਨਾ ਪੱਕਾ ਕੋਈ ਨਹੀਂ ਵੀਰੇ, ਉੱਥੇ ਜਿਹਦੇ ਮਰਜ਼ੀ ਜਾ ਵਗ ਜਾਓ, ਹਰ ਇੱਕ ਦੇ ਮਿਲ ਜਾਂਦਾ ਵੀਰੇ।
ਹਾਂ
ਕਿਹੜੇ ਕਿਹੜੇ ਚਿੱਟਾ ਲਾਉਣੇ ਤੁਸੀਂ?
ਹਾਂ ਹਾਂ
ਕਿਹੜੇ ਕਿਹੜੇ ਚਿੱਟਾ ਲਾਉਣੇ ਹੋ, ਨਾਮ ਦੱਸ ਬਾਈ।
ਓਏ ਆ ਕੱਢ ਦੋ, ਇਹ ਆ ਕੱਢ
ਆ ਕੱਢ ਪਿੰਕੇ ਓਏ, ਪਿੰਕੇ ਕੱਢ ਦੇ ਆ ਕੱਢ ਦੇ ਪਿੰਕੇ, ਕੱਢ ਦੇ।
ਕੱਢ ਲੈ ਉੱਥੀ ਵਗ ਜਾ ਪੁੱਤ ਉੱਥੀ ਵਗ ਜਾ ਉੱਥੀ ਵਗ ਜਾ।
ਉਹ ਆ ਵੀ ਹੱਥ ਵੀ ਖੋਲ ਦੇ ਦੇ
ਖੋਲ ਦੇ।
ਉਹ ਖੋਲ ਦੇ ਹੱਥ ਖੋਲ ਦੇ।
ਖੋਲ ਦੇ। ਇਹਦੇ ਨੇ ਚੋਰੀ ਇਹਨੇ ਕਰੀ ਆ ਬਾਈ। ਹੁਣ ਇਹ ਦੱਸੋ ਵੀਰੇ, ਕੋਈ ਛੰਨ ਵਾਲੇ ਨੇ ਕੋਈ ਗੱਲ ਕਰਨੀ ਆ, ਕਿਸੇ ਨੇ ਕੀ ਕਰਨਾ ਦੱਸੋ ਬਾਈ। ਤੁਹਾਡੇ ਪਿੰਡ ਦਾ ਸਾਡੀ ਬੇਨਤੀ ਆ, ਇਹ ਤੁਹਾਡੇ ਪਿੰਡ ਦਾ ਤੁਸੀਂ ਦੱਸੋ ਕੀ ਕਰਨਾ। ਤੁਹਾਡੇ ਸਾਹਮਣੇ ਮੰਨਿਆ, ਸਾਡੇ ਘਰੋਂ ਚੋਰੀ ਕਰਕੇ ਸਮਾਨ ਵੇਚਿਆ, ਤੁਹਾਡੇ ਸਾਹਮਣੇ ਮੰਨਿਆ, ਸਾਰੇ ਪਿੰਡ ਦੇ ਵੀ ਮੈਂ ਵੇਚ ਕੇ ਆਇਆ, ਮੰਨਿਆ ਕਿ ਨਹੀਂ? ਹੁਣ ਤੁਸੀਂ ਦੱਸੋ ਬਈ ਤੁਹਾਡੇ ਨਗਰ ਨੇ ਕੀ ਕਰਨਾ ਕੀ ਨਹੀਂ।
ਇਹਦੇ ਸੁਧਾਰ ਖਾਤਰ ਕਰੇ ਆਪਾਂ ਨੇ ਇਹ ਕੁਛ
ਇਹ ਇਹਦੇ ਸੁਧਾਰ ਲਈ ਤੁਹਾਡੇ ਪਿੰਡ ਨੂੰ ਸੁਚੇਤ ਕਰਿਆ ਵੀ ਆ ਤੁਹਾਡੇ ਪਿੰਡ ਨੂੰ
ਅੱਗੇ ਤੁਹਾਡੇ ਜਵਾਕਾਂ ਨੂੰ ਇਹ ਖਰਾਬ ਕਰੂਗਾ ਬਈ ਇਹ। ਠੀਕ ਹੈ, ਆ ਕੁਛ ਹੋ ਗਿਆ ਅੱਗੇ।
ਦੇਖੋ ਬਾਈ, ਲੱਖ ਡੇਢ ਲੱਖ ਦਾ ਸਮਾਨ 5000 ਚ ਵੇਚ ਕੇ ਆਇਆ। ਡੇਢ ਲੱਖ ਦਾ, ਡੇਢ ਲੱਖ ਦਾ ਸਮਾਨ ਕੁੱਲ 5000 ਚ ਦੇ ਕੇ ਆਇਆ।
ਡਾਕਟਰ ਇੱਕ ਤਾਂ ਨਹੀਂ ਕਰੀਆਂ, ਇਹਦਾ ਸਾਥ ਬਣੇ ਹੋਏ ਤੇ ਜਿੰਨਾ ਚਿਰ ਫੜੇ ਫੜੇ ਗਏ ਨੇ ਫੇਰ ਇਹ ਚੋਰ ਹੋਏ ਨੇ।
ਕੁਛ ਬੋਲੋ ਤਾਂ ਸਹੀ।